ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਵਧੀਆ ਠੀਕ ਠਾਕ ਹਾਂ ਜੀ, ਚੜ੍ਹਦੀ ਕਲਾ 'ਚ ਹੀ ਹਾਂ। ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਵੀਡੀਓ, ਬਹੁਤ ਹੀ ਵੱਖਰੇ ਸਟਾਈਲ ਦੀ ਵੀਡੀਓ ਆ ਇਹ। ਜਿਵੇਂ ਕਿ ਜੀ ਹੁਣ ਆਪਾਂ ਕਈ ਵਾਰ ਪਿਆਜ਼ ਵਗੈਰਾ ਕੱਟਦੇ ਆ, ਲਸਣ ਵਗੈਰਾ ਕੱਟਦੇ ਆ, ਠੀਕ ਹੈ ਜੀ। ਤੇ ਜਦੋਂ ਆਪਾਂ ਪਿਆਜ਼ ਵਗੈਰਾ ਕੱਟਦੇ ਆ ਤੇ ਉਹ ਆਪਾਂ ਨੂੰ ਚਾਕੂ ਦੀ ਜ਼ਰੂਰਤ ਪੈਂਦੀ ਹੈ ਜਾਂ ਫਿਰ ਦਾਤ ਦੀ, ਠੀਕ ਹੈ। ਤੇ ਕਈ ਵਾਰ ਚਾਕੂ ਲੱਭਦਾ ਵੀ ਨਹੀਂ ਹੈਗਾ ਤੇ ਪਿਆਜ਼ ਆਪਾਂ ਕਿਵੇਂ ਕੱਟਾਂਗੇ, ਤੇ ਉਹ ਤਰੀਕਾ ਤੁਹਾਨੂੰ ਦੱਸਦੇ ਆ। ਤੇ ਆਪਾਂ ਨੂੰ ਸਬਜ਼ੀ ਧਰਨ ਦੀ ਜ਼ਿਆਦਾ ਜਲਦੀ ਹੁੰਦੀ ਆ, ਕਈ ਵਾਰ ਲੇਟ ਹੋ ਜਾਣਾ, ਫਿਰ ਚਾਕੂ ਕਾਹਲੀ ਦੇ ਵਿੱਚ ਲੱਭਦਾ ਨਹੀਂ ਹੈਗਾ। ਤੇ ਆਪਾਂ ਨੇ ਕੀ ਕਰਨਾ ਜੀ, ਕਿਸ ਤਰੀਕੇ ਨਾਲ ਪਿਆਜ਼ ਕੱਟਾਂਗੇ, ਉਹਦੇ ਬੇਸ ਤੇ ਵੀਡੀਓ ਹੈ ਜੀ। ਚਲੋ ਸ਼ੁਰੂ ਕਰਦੇ ਹਾਂ ਜੀ ਆਪਾਂ ਵੀਡੀਓ। ਲੋ ਜੀ, ਇਹ ਲੈ ਲਏ ਨੇ ਆਪਾਂ ਪਿਆਜ਼ ਦੋ, ਠੀਕ ਹੈ ਜੀ। ਹੁਣ ਇਹਨੂੰ ਤੁਹਾਨੂੰ ਆਪਾਂ ਕਿਹਦੇ ਨਾਲ ਕੱਟਾਂਗੇ? ਲੋ ਜੀ, ਆਪਾਂ ਨੇ ਲੈ ਲਈ ਆ ਸਟੀਲ ਦੀ ਚਾਹ ਪੋਣੀ। ਚਾਹ ਪੋਣੀ ਨਾਲ ਆਪਾਂ ਜਿਹੜੇ ਪਿਆਜ਼ ਕੱਟਾਂਗੇ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਵੀ ਕਿਸ ਤਰੀਕੇ ਨਾਲ ਇਹ ਕੱਟਿਆ ਜਾਊਗਾ। ਵੀ ਇਦਾਂ ਆਪਾਂ ਇਹਦੇ ਵਿੱਚ ਧਰਾਂਗੇ ਤੇ ਪਿਆਜ਼ ਆਪਾਂ ਜਦੋਂ ਇਦਾਂ ਇਦਾਂ ਕਰਾਂਗੇ, ਸਾਰਾ ਪਿਆਜ਼ ਆਪਣਾ ਕੱਟਿਆ ਜਾਊਗਾ ਬਰੀਕ ਬਰੀਕ। ਤੇ ਲੋ ਜੀ, ਆਪਾਂ ਨੇ ਕੀ ਕਰਨਾ, ਤੁਸੀਂ ਇਦਾਂ ਸੋਚੋਗੇ ਵੀ ਇਹ ਮੈਂ ਇਦਾਂ ਕੱਟੂ, ਪਰ ਨਹੀਂ, ਮੈਂ ਇਹ ਤਰੀਕਾ ਨਹੀਂ ਅਪਣਾਉਂਦੀ। ਆਪਾਂ ਨੇ ਕੀ ਕਰਨਾ ਹੈ ਜੀ, ਜਦੋਂ ਵੀ ਹੁਣ ਆਪਾਂ ਨੇ ਪਿਆਜ਼ ਕੱਟਣਾ ਹੈ ਜੀ, ਆਪਾਂ ਨੇ ਜਿਹੜੀ ਚਾਹ ਪੋਣੀ ਦਾ ਪਿਛਲਾ ਹਿੱਸਾ ਸਟੀਲ ਦੀ ਦਾ, ਇਹਦੇ ਨਾਲ ਕਈ ਵਾਰ ਜਦੋਂ ਆਪਾਂ ਨੂੰ ਚਾਕੂ ਵਗੈਰਾ ਨਹੀਂ ਲੱਭਦਾ, ਇਹਦੇ ਨਾਲ ਪਿਆਜ਼ ਕੱਟ ਕੇ ਦਿਖਾਉਂਦੇ ਆ ਤੁਹਾਨੂੰ। ਲੋ ਜੀ, ਆਪਾਂ ਚਾਹ ਪੋਣੀ ਦਾ ਜਿਹੜਾ ਆ ਪਿਛਲਾ ਹਿੱਸਾ, ਇਹਨੂੰ ਆਪਾਂ ਯੂਜ਼ ਕਰਾਂਗੇ। ਪਹਿਲਾਂ ਆਪਾਂ ਇਹਨੂੰ ਛਿਲਕਾ ਚੰਗੀ ਤਰ੍ਹਾਂ ਇਹਦਾ ਲਾਹ ਲੈਂਦੇ ਹਾਂ। ਇਦਾਂ ਪਹਿਲਾਂ ਆਪਾਂ ਸਾਰਾ ਪਿਆਜ਼ ਚੰਗੀ ਤਰ੍ਹਾਂ ਛਿੱਲ ਲੈਣਾ। ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖਣਾ, ਜਿਹੜਾ ਪਿਆਜ਼ ਦਾ ਇਹ ਵਾਲੀ ਚੀਜ਼ ਹੁੰਦੀ ਚਿੱਟੀ ਚਿੱਟੀ, ਇਹ ਵਿੱਚੋਂ ਲਾਹੁਣੀ ਹੈ, ਨਹੀਂ ਤਾਂ ਇਹਦੇ ਨਾਲ ਆਪਾਂ ਨੂੰ ਬਿਮਾਰੀ ਲੱਗਣ ਦਾ ਵੀ ਡਰ ਹੁੰਦਾ। ਲੋ ਜੀ, ਇਹ ਸਾਰਾ ਆਪਾਂ ਪਿਆਜ਼ ਛਿੱਲ ਲੈਂਦੇ ਹਾਂ। ਹੁਣ ਤੁਹਾਨੂੰ ਇਹ ਪਿਆਜ਼ ਨੂੰ ਆਪਾਂ ਬਰੀਕ ਬਰੀਕ ਕੱਟ ਕੇ ਦਿਖਾਉਂਦੇ ਆ। ਦੋ ਤਰੀਕਿਆਂ ਨਾਲ ਕੱਟਿਆ ਜਾਊਗਾ ਇਹ। ਲਓ ਜੀ, ਪਿਆਜ਼ ਨੂੰ ਆਪਾਂ ਨੇ ਧੋਇਆ ਨਹੀਂ ਹੈਗਾ, ਬਾਅਦ 'ਚ ਹੀ ਧੋਵਾਂਗੇ ਕੱਟ ਕੇ। ਇੱਦਾਂ ਆਪਾਂ ਵਿਚਾਲੋਂ ਟੱਕ ਲਾ ਲੈਣਾ ਇਹਦਾ, ਠੀਕ ਹੈ ਜੀ। ਇੱਕ ਤਾਂ ਸਭ ਤੋਂ ਪਹਿਲਾਂ ਆਪਾਂ ਇਹਦੇ ਨਾਲ ਕੱਟਾਂਗੇ ਇਦਾਂ ਜੀ। ਦੇਖੋ ਕਿੰਨੀ ਵਧੀਆ ਸ਼ੇਪ ਆਈ ਆ ਪਿਆਜ਼ ਦੀ, ਬਿਲਕੁਲ ਖਰਾਬ ਨਹੀਂ ਹੋਇਆ ਹੈਗਾ, ਇਹਨੂੰ ਵਧੀਆ ਬਰੀਕ ਬਰੀਕ ਕੱਟਿਆ ਜਾਂਦਾ। ਦੂਜਾ ਤਰੀਕਾ ਆਪਣਾ ਕੀ ਹੈ ਜੀ, ਇੱਕ ਆਪਾਂ ਜਿਹੜਾ ਆਲੂ ਛਿੱਲਣ ਵਾਲਾ ਚਾਕੂ ਹੁੰਦਾ, ਉਹਦੇ ਨਾਲ ਤੁਹਾਨੂੰ ਕੱਟ ਕੇ ਦਿਖਾਉਂਦੇ ਆ। ਦੇਖੋ ਜੀ, ਬਿਲਕੁਲ ਬਰੀਕ ਕੱਟੇ ਜਾਣਗੇ ਇਹਦੇ ਨਾਲ ਵੀ, ਬਿਨਾਂ ਚਾਕੂ ਤੋਂ ਮਤਲਬ ਕਿ ਆਪਾਂ ਪਿਆਜ਼ ਕੱਟ ਸਕਦੇ ਹਾਂ। ਤੀਜਾ ਤਰੀਕਾ ਤੁਹਾਨੂੰ ਦੱਸਦੇ ਹਾਂ। ਤੀਜਾ ਤਰੀਕਾ ਕੀ ਹੈ ਜੀ, ਆਪਾਂ ਨੇ ਇੱਕ ਸਟੀਲ ਦਾ ਗਲਾਸ ਲੈ ਲੈਣਾ। ਸਟੀਲ ਦਾ ਗਲਾਸ ਲੈ ਲਿਆ ਜੀ, ਆਪਾਂ ਪਿਆਜ਼ ਨੂੰ ਇੱਦਾਂ ਰੱਖ ਲੈਣਾ, ਠੀਕ ਹੈ ਜੀ। ਇੱਦਾਂ ਰੱਖ ਕੇ ਜਿਹੜਾ ਗਲਾਸ ਦਾ ਆਹ ਵਾਲਾ ਤਿੱਖੀ ਚੀਜ਼ ਇਹ ਰੱਖਣੀ ਆ ਆਪਾਂ ਨੇ ਨੀਚੇ ਕੱਟਣ ਲੱਗੇ। ਆਪਾਂ ਕੀ ਕਰਨਾ ਜੀ, ਪਿਆਜ਼ ਇੱਦਾਂ ਹੱਥ ਨਾਲ ਫੜ ਲੈਣਾ ਤੇ ਇੱਦਾਂ ਕਰਕੇ ਆਪਾਂ ਦੇਖੋ ਜੀ, ਇਹਦੇ ਅੱਗੇ ਛੁਰੀ ਵੀ ਫੇਲ ਆ ਤੇ ਮਤਲਬ ਕਿ ਦਾਤ ਵੀ ਫੇਲ ਆ। ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਇਹ ਪਿਆਜ਼ ਕੱਟ ਸਕਦੇ ਹਾਂ। ਜੇ ਕਈ ਵਾਰ ਆਪਾਂ ਨੂੰ ਚਾਕੂ ਨਾ ਲੱਭੇ ਨਾ, ਫਿਰ ਇਹ ਤਰੀਕਾ ਜ਼ਰੂਰ ਅਪਣਾਇਓ। ਲਓ ਜੀ, ਦੇਖੋ ਆਪਣੇ ਪਿਆਜ਼ ਕੱਟੇ ਗਏ ਨੇ ਤੇ ਹੁਣ ਆਪਾਂ ਇਹਨੂੰ ਧੋ ਕੇ ਇਹਨੂੰ ਤੜਕਾ ਲਗਾ ਸਕਦੇ ਹਾਂ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਮੇਰੇ ਚੈਨਲ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇੱਕ ਪਿਆਰਾ ਕਮੈਂਟ ਜ਼ਰੂਰ ਕਰਨਾ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।